ਸੋ ਸਾਡਾ ਸਾਡਾ ਫਰਜ ਬਣਦਾ ਤੇ ਇਹਦੇ ਵਿੱਚ ਇਹ ਪ੍ਰੀਤ ਇਹ ਪ੍ਰੀਤ ਪ੍ਰੀਤ ਟਰੈਕਟਰ ਤੇ ਮੈਂ ਬੈਠਾ ਹਾਂ ਸੋ ਪ੍ਰੀਤ ਟਰੈਕਟਰ ਸਾਡੇ ਸਾਡੇ ਘਰ ਦੀ ਕੰਪਨੀ ਆ ਮੇਰਾ ਵੱਡਾ ਭਰਾ ਆ ਸੋ ਇਹ ਡਾਇਰੈਕਟਰ ਨੇ ਪ੍ਰੀ ਟਰੈਕਟਰ ਦੇ ਸੋ ਇਹਨਾਂ ਨੇ ਕੀ ਆਪਾਂ ਭਰਾ ਨੇ ਇਹਦੇ ਵਿੱਚ ਕੀ ਅਸੀਂ ਵੀ ਜੋ ਹੜ ਦੇ ਵਿੱਚ ਟਰੈਕਟਰ ਜਿਹੜੇ ਸੀਜ਼ ਹੋ ਜਾਣਗੇ ਕਿਉਂਕਿ ਇੰਨਾ ਪਾਣੀ ਰਹਿਣਾ ਟਰੈਕਟਰ ਦਾ ਸਲਫ ਮਾਰਾਂਗੇ ਉਹਨਾਂ ਨੇ ਹੋਣਾ ਨਹੀਂ ਸਟਾਰਟ ਸੀਜ਼ ਹੋ ਜਾਣਗੇ ਉਹਨਾਂ ਨੂੰ ਫ੍ਰੀ ਸਹੀ ਕੀਤਾ ਜਾਊਗਾ ਉਹ ਟਰੈਕਟਰਾਂ ਨੂੰ ਫ੍ਰੀ ਸਹੀ ਕੀਤਾ ਜਾਊਗਾ ਭਾਵੇਂ ਕੋਈ ਵੀ ਕੰਪਨੀ ਦਾ ਟਰੈਕਟਰ ਹੋਵੇ ਕੱਲਾ ਨਹੀਂ ਪ੍ਰੀਤ ਦਾ ਟਰੈਕਟਰ ਹੋਵੇ ਠੀਕ ਹੈ ਕੋਈ ਵੀ ਕੰਪਨੀ ਦਾ ਟਰੈਕਟਰ ਹੋਵੇ ਬਾਕੀ ਮੈਂ ਆਪਦੇ ਵੱਲੋਂ ਮੇਰਾ ਭਰਾ ਅਗਰ ਸਿਮਰਨ ਬਿੱਲਾ ਅਸੀਂ ਰਾਸ਼ਨ ਦੇ ਵੀ 10 ਟਰੱਕ ਲੈ ਕੇ ਆਏ ਆ ਠੀਕ ਹੈ ਜਿਹਦੇ ਵਿੱਚ ਆਪਣਾ ਸਿਮਰਨਜੀਤ ਮੱਕੜ ਭਾਜੀ ਦਾ ਅਸੀਂ ਇੰਟਰਵਿਊ ਸੁਣਿਆ ਸੀ ਠੀਕ ਹੈ ਮੱਕੜ ਭਾਜੀ ਨੇ ਉਹਦੇ ਵਿੱਚ ਕਿਹਾ ਸੀ ਮੋਨਿਟਰੀ ਨਹੀਂ ਕੈਸ਼ ਨਹੀਂ ਜੋਸ ਗਲੋਡ ਹੈ ਤੁਹਾਨੂੰ ਲਿਸਟ ਦਵਾਂਗੇ ਠੀਕ ਹੈ ਜੋ ਮੈਂ ਸਾਨੂੰ ਲੱਗਿਆ ਲਿਸਟ ਜੋ ਜੋ ਮੱਕੜਬਾਈ ਨੇ ਲਿਸਟ ਦੱਸੀ ਉਹਦੇ ਹਿਸਾਬ ਨਾਲ ਸਮਾਨ ਲੈ ਕੇ ਆਏ ਆ ਸੋ ਪਹੁੰਚੇ ਆ ਤੇ ਮੈਂ ਆਪਦੇ ਵੱਲੋਂ ਮੇਰੀ ਟੀਮ ਵੱਲੋਂ ਮੇਰੀ ਟੀਮ ਵੱਲੋਂ ਤੇ ਆਪਣਾ ਗਲੋਬਲ ਗਲੋਬਲ ਸੇਖਾਂ ਨਾਲ ਰੜ ਕੇ ਕਿਉਂਕਿ ਸਾਨੂੰ ਸਾਰੇ ਜਿਹੜੇ ਵੀ ਲੋੜਮੰਦ ਲੋਕਾਂ ਦਾ ਨੁਕਸਾਨ ਹੋਇਆ ਜਿਨ੍ਹਾਂ ਨੂੰ ਲੋੜਮੰਦ ਲੋਕਾਂ ਨੂੰ ਆਪਣਾ ਜਿਨ੍ਹਾਂ ਦੇ ਘਰ ਟੁੱਟੇ ਹਨ ਨੁਕਸਾਨ ਹੋਇਆ ਕਾਫੀ ਕਰਦੇ ਨੇ ਉਹਦੇ ਹਿਸਾਬ ਨਾਲ ਅਸੀਂ ਸਾਰਿਆਂ ਨੂੰ ਵੀ ਮੈਂ ਮੇਰਾ ਭਰਾ ਰੂਪਾ ਸੁਹਾਨਾ ਤੇ ਸਿਮਰਨ ਹੁੰਦਲ ਮੇਰੀ ਸਾਰੀ ਟੀਮ ਅਸੀਂ ਰਲ ਕੇ ਮੈਂ ਆਪਦੇ ਕੋਲੋਂ 5 ਕਰੋੜ ਰੁਪਏ ਦਾ ਠੀਕ ਆ ਮੈਂ ਮੈਂ ਡੋਨੇਟ ਕਰ ਰਿਹਾ ਹਾਂ 5 ਕਰੋੜ ਦਾ ਅਸੀਂ ਕੀ ਕਰ ਰਹੇ ਹਾਂ ਗਲੋਬਲ ਸਿੱਖ ਵਾਲੇ ਟੀਮ ਨਾਲ ਸਾਡੀ ਨਾਲ ਰਲ ਕੇ ਭਾਜੀ ਹੁਣਾਂ ਨਾਲ ਰਲ ਕੇ ਅਸੀਂ ਜਿਹੜੇ ਵੀ ਮੰਨ ਲਓ ਉਹਦਾ ਕਰ ਪਈ ਜੀ ਦੇ ਘਰ ਕੋਈ ਤੇ ਆ ਕਰ ਤੇ ਆ ਉਹਨਾਂ ਦਾ ਘਰ ਨਹੀਂ ਸਮਝੋ ਨਵਾਂ ਘਰ ਬੰਦੀ ਮੋੜ ਵਸੇ ਤੇ ਗੱਲ ਕਰਦੇ ਪਏ ਉਹ ਸੇਵਾ ਚੀਜ਼ਾਂ ਬਣਾ ਕੇ ਘਰ ਬਣਾ ਕੇ ਆ ਅਸੀਂ ਹਾਂ ਗਲੋਬਲ ਗਲੋਬਲ ਸੈਕ ਤੋਂ ਡਾਟਾ ਗਲੋਬਲ ਸੈਕ ਵਾਲਿਆਂ ਤੋਂ ਸਾਡੇ ਭਰਾ ਉਹਨਾਂ ਤੋਂ ਡਾਟਾ ਲੈ ਕੇ ਤੇ ਉਹਦੇ ਉਹ ਡਾਟੇ ਨਾਲ ਅਸੀਂ ਵੀ ਜਿਹੜੇ ਜਿਹੜੇ ਵੀ ਲੋੜਵੰਦ ਲੋਕ ਆ ਸੋ ਅੱਜ ਤੋਂ ਹੀ ਅਸੀਂ ਗਰਾਊਂਡ ਲੈਵਲ ਤੇ ਉਤਰ ਰਹੇ ਆ ਤੇ ਆਪ ਦੇ ਵੱਲੋਂ ਅਸੀਂ 5 ਕਰੋੜ ਰੁਪਇਆ ਡੋਨੇਟ ਕਰਨ ਦਾ ਜਿਹੜੇ ਕਿ ਪਿੰਡਾਂ ਨੂੰ ਤੁਸੀਂ ਕਵਰ ਕਰ ਰਹੇ ਹੋ ਕੋਈ ਤੁਸੀਂ ਉਹ ਅਸੀਂ ਸਾਰਾ ਗਲੋਬਲ ਸਿੱਖ ਆਲਿਆਂ ਨਾਲ ਸਾਰਾ ਕਰਕੇ ਇਹਨਾਂ ਤੋਂ ਲਿਸਟ ਲਵਾਂਗੇ ਕਿਉਂਕਿ ਸਾਨੂੰ ਤਾਂ ਚੀਜ਼ ਦਾ ਪਤਾ ਹੀ ਨਹੀਂ ਕਿਉਂਕਿ ਅਸੀਂ ਅਸੀਂ ਅੱਜੇ ਪਹੁੰਚੇ ਸੀ ਅਸੀਂ ਅਜੇ ਜੋ ਵੀ ਆ ਜਿੱਥੇ ਵੀ ਪਹੁੰਚੇ ਆ ਠੀਕ ਆ ਅਸੀਂ ਜਿੱਥੇ ਪਹੁੰਚੇ ਆ ਜੋ ਵੀ ਆ ਸਾਰਾ ਪੰਜਾਬ ਦੀ ਦੇਣ ਆ ਬਾਕੀ ਗਲੋਬਲ ਸਿੱਖ ਆਲੇ ਆਪਣੇ ਭਾਜੀ ਹੋਣਾ ਨੇ ਅਸੀਂ ਇੱਕ ਚੀਜ਼ ਕਰ ਰਹੇ ਸੀ ਵੀ ਹੁਣ ਇੰਨੇ ਲੋਕਾਂ ਦਾ ਜਿਹੜਾ ਵੱਡਾ ਜ਼ਿਮੀਦਾਰ ਆ ਉਹਨੂੰ ਲੋਡ ਨਹੀਂ ਜਿਹੜਾ ਛੋਟਾ ਜ਼ਿਮੀਦਾਰ ਆ ਜਿਹਦੇ ਕੋਲ 2 ਕਿੱਲੇ ਆ 3 ਕਿੱਲੇ ਆ ਉਹਨੂੰ ਵੋਣ ਵਾਸਤੇ ਟਰੈਕਟਰ ਦੀ ਲੋਡ ਪਾਊਗੀ ਸੋ ਰੇਤਾ ਕੱਢਣ ਨੂੰ ਜ਼ਮੀਨਾ ਪੱਧਰੀ ਕਰਨ ਨੂੰ ਟਰੈਕਟਰਾਂ ਦੀ ਲੋਡ ਪਾਊਗੀ ਸੋ ਭਾਜੀ ਹੁਣਾਂ ਨੇ ਇੱਕ ਚੀਜ਼ ਕੀਤਾ ਵੀ ਆਪਾਂ ਆਪਾਂ ਘਟੋ ਘਟ ਕਿੰਨੇ ਵੀ ਆਪਾਂ 50 50 100 ਟਰੈਕਟਰ ਆਪਣੇ ਸੰਸਥਾ ਕੋਲ ਹੋਵੇ ਤੇ ਉਹ ਮੈਂ ਪ੍ਰੀਤ ਟਰੈਕਟਰ ਨੂੰ ਕਹਿੰਦਾ ਵੀ ਭਰਾ ਵੀ ਜੋ ਵੀ ਟਰੈਕਟਰ ਦਾ ਰੇਟ ਹੋਊਗਾ ਆਪਾਂ ਗੁੱਡ ਡਿਸਕਾਊਂਟ ਤੇ ਕਿਉਂਕਿ ਉਹਨਾਂ ਦਾ ਵੀ ਕੰਮ ਆ ਅੱਜ ਬਹੁਤ ਵੱਡੀ ਸੇਵਾ ਕਰ ਰਹੇ ਆ ਵੀ ਉਹ ਰਿਪੇਅਰਿੰਗ ਫ੍ਰੀ ਕਰ ਰਹੇ ਆ ਸਾਰਾ ਕੁਝ ਤੇ ਅਸੀਂ ਆਪਦੇ ਐਨ ਆਰ ਆਈ ਭਰਾਵਾਂ ਨੂੰ ਮੈਂ ਮੈਂ ਹੁਣ ਜਾ ਕੇ ਫੋਨ ਕਰੂੰਗਾ ਹੱਥ ਜੋੜੂੰਗਾ ਵੀ ਸਾਰੇ ਵੱਡੇ ਬਿਜ਼ਨਸਮੈਨ ਨੇ ਸਾਰੇ ਸੈਂਦੇ ਨੇ ਸਾਰੇ ਤਗੜਿਆਂ ਘਰਾਤੋਂ ਨੇ ਵੀ ਸਾਰੇ ਰਲ ਕੇ ਕੋਈ ਵੈਲ ਸੈਟਡ ਨੇ ਕੋਈ 10 10 20 ਕਰੋੜ ਦੇ ਵੀ ਆਪਾਂ ਆਪਾਂ ਟਰੈਕਟਰ ਟਰੈਕਟਰ ਲਈਏ ਠੀਕ ਆ ਉਹ ਟਰੈਕਟਰ ਭਾਈ ਹੁਣਾਂ ਨੂੰ ਲਈਏ ਤੇ ਉਹ ਆਪਾਂ ਵੀ ਆਪਣੇ ਲੋਕਾਂ ਨੂੰ ਜਿੰਨਾ ਮਤਲਬ ਜਿਹੜੇ ਛੋਟੇ ਜ਼ਿਮੀਦਾਰ ਨੇ ਜਿੰਨਾਂ ਕੋਲ ਤਿੰਨ ਚਾਰ ਕਿੱਲੇ ਪੈਲੀ ਆ ਵੀ ਉਹਨਾਂ ਉਹ ਟਰੈਕਟਰ ਯੂਜ਼ ਕਰਨ ਠੀਕ ਆ ਆਪਣੀਆਂ ਪੈਲੀਆਂ ਵਾਹੁਣ ਤੇ ਡੀਜ਼ਲ ਵੀ ਇਹ ਪਵਾਉਣਗੇ ਠੀਕ ਆ ਤੇ ਸੰਸਥਾ ਵੱਲੋਂ ਤੇ ਬਾਅਦ ਚ ਇਹਨਾਂ ਨੂੰ ਆਪਾਂ ਆਪਣਾ ਰਿਟਰਨ